ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਹੁਣ ਅਸੀਂ ਆ ਗਏ ਹਾਂ ਜੀ ਸ਼ਹਿਰ। ਅੱਜ ਮਨਵੀਰ ਨੂੰ ਛੁੱਟੀ ਸੀ ਕਿਉਂਕਿ ਸੋਢਲ ਦਾ ਮੇਲਾ ਸੀ ਇੱਧਰ। ਫਿਰ ਜਲੰਧਰ ਜ਼ਿਲ੍ਹੇ 'ਚ I think ਸਾਰਿਆਂ ਨੂੰ ਛੁੱਟੀ ਹੁੰਦੀ ਆ। ਮਨੀ ਹੁਣਾਂ ਨੂੰ ਤਾਂ ਛੁੱਟੀ ਆ, ਸਕੂਲਾਂ ਵਗੈਰਾ 'ਚ ਵੀ ਛੁੱਟੀ ਆ, ਤਾਂ ਕਰਕੇ ਅਸੀਂ ਸ਼ਹਿਰ ਆ ਗਏ ਸੀਗੇ। ਮੈਂ ਮਸ਼ੀਨ ਜਿਹੜੀ ਮੇਰੀ ਆ ਕੱਪੜੇ ਸੀਣ ਵਾਲੀ, ਉਹਦਾ ਫੱਟਾ ਟੁੱਟਾ ਹੋਇਆ, ਉਹ ਲੈਣਾ। ਹੋਰ ਛੋਟੇ ਮੋਟੇ ਸਮਾਨ ਲਵਾਂਗੇ ਆਪਾਂ। ਤੇ ਇੱਥੇ ਮੈਂ ਮਨਵੀਰ ਨੂੰ ਮੈਂ ਕਿਹਾ ਇੱਕ ਮਧੂ ਕਾਮਨੀ ਦਾ ਬੂਟਾ ਲਿਆ ਕੇ ਦੇ। ਮਧੂ ਕਾਮਨੀ ਜਿਹੜਾ ਛੋਟਾ ਜਿਹਾ ਫੁੱਲਾਂ ਵਾਲਾ ਬੂਟਾ ਵਾ ਇਹ ਮਧੂ ਕਾਮਨੀ। ਇਹਦੇ ਵਿੱਚੋਂ ਬਹੁਤ ਸੋਹਣੀ ਮਹਿਕ ਆਉਂਦੀ ਆ ਫਲਾਵਰਸ ਦੀ, ਜਦੋਂ ਫਲਾਵਰ ਲੱਗਣ ਤੇ ਆਏ ਇਹਨੂੰ। ਇਸ ਕਰਕੇ ਇੱਕ ਮੈਂ ਪਹਿਲਾਂ ਲਾਇਆ, ਮੈਂ ਕਿਹਾ ਇੱਕ ਹੋਰ ਲਾਵਾਂ। ਤਕਰੀਬਨ ਮੈਂ ਇਹੀ ਸਾਰੇ ਲਾ ਦੇਣੇ ਆ। ਤੇ ਵੈਸੇ ਬਹੁਤ ਵਧੀਆ ਬੂਟਾ ਹੁੰਦਾ ਹੈ ਉਹ ਘਰ ਵਾਸਤੇ। ਤੇ ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਸ਼ਹਿਰ। ਮਨਵੀਰ ਆਉਂਦੇ ਆ ਲੈ ਕੇ ਬੂਟਾ। ਤੇ ਚਲੋ ਜੀ, ਚੱਲਦੇ ਆ।
ਬਾਹਰ ਗਿਆ ਹੋਇਆ। ਬਾਹਰ ਗਿਆ ਕਿਤੇ?
ਪਿਓਰ ਕਰੇਪ ਹੈ ਜੀ, ਚਿਨੌਨ ਦਾ ਦੁਪੱਟਾ ਨਾਲ। ਇੱਕ ਆਹ ਚੀਜ਼ ਆਏਗੀ ਜੀ।
ਇਹ ਵੀ ਕਲਰ।
ਹੈਂਡ ਵਰਕ ਦਾ ਘੇਰਾ ਵੀ ਸਲਵਾਰ ਵੀ ਚਿਨੌਨ ਸ਼ਿਫੋਨ ਦੁਪੱਟਾ ਆਏਗਾ ਜੀ। ਔਰਗੈਂਜ਼ਾ ਦਾ ਦੁਪੱਟਾ ਆਏਗਾ, ਮਗਰ ਪਿਓਰ ਦੇ ਉੱਪਰ ਹੀ।
ਮੈਂ ਵੀ ਰਾਮ ਟੈਕਸ।
ਨਹੀਂ, ਇਹ ਨਹੀਂ ਪਾਊਗੇ ਉਹ। ਉਹ 'ਚ ਦਿਖਾ ਦਿਓ, ਕਲਰ ਦਿਖਾ ਦਿਓ ਹੋਰ ਕਿਹੜੇ। ਉਹ ਸਹੀ ਆ, ਉਹਦਾ ਸਟੱਫ ਤੇ ਸਹੀ ਆ। ਕਲਰ ਉਹਨਾਂ ਕੋਲ ਅੱਗੇ ਹੀ, ਹਾਂ, ਇਹ ਦਿਖਾ ਦਿਓ, ਇਦਾਂ ਦਿਖਾ।
ਚਮੋਲੀ ਤੇ ਖੱਡੀ ਦਾ ਪੀਸ ਹੈ ਸਾਰਾ।
ਕਲਰ ਅੱਗੇ ਉਹਨਾਂ ਕੋਲ ਗ੍ਰੇ, ਪਿੰਕ, ਸਾਰੇ ਇਹੋ ਹੀ ਆ ਕਲਰ।
ਜਿੱਦਾਂ ਇੱਕ ਹੈ ਸਟੀਲ ਗ੍ਰੇ, ਇੱਕ ਹੈ ਡਾਰਕ ਗ੍ਰੇ ਕਲਰ ਮਿਲ ਜੂਗਾ।
ਉਹ ਜਿਹੜਾ ਮੈਂ ਕੱਢਿਆ, ਉਹ ਵੀ ਗ੍ਰੇ ਹੀ ਆ। ਇਹ ਚ ਕਲਰ ਦੂਜਾ ਕਿਹੜਾ? ਉਹ ਵੀ ਗ੍ਰੇ ਹੀ ਆ। ਨਹੀਂ ਭਾਜੀ, ਅੱਗੇ ਵੀ ਉਹਨਾਂ ਕੋਲ ਗ੍ਰੇ ਹੀ ਆ ਦੋ ਤਿੰਨ।
ਕਲਰ ਜ਼ਿਆਦਾ ਆਉਂਦੇ ਨਹੀਂ।
ਹਾਂ, ਪਰ ਓਲਡ ਏਜ ਵੀ ਕਿੰਨਾ ਕੁ ਗ੍ਰੇ ਹੀ ਪਾਈ ਜਾਣ।
ਇਹੀ ਕਲਰ ਆਉਂਦੇ।
ਬਾਕੀ ਉਹ ਨੈਕ ਕੱਢਿਆ ਹੋਣਾ ਮੈਨੂੰ ਲੱਗਦਾ ਉਹਦਾ।
ਪਿਓਰ ਦੇ ਉੱਪਰ।
ਲਵੈਂਡਰ ਹੈ ਨਹੀਂ ਏਦਾਂ ਕੋਈ? ਲਵੈਂਡਰ ਦਿਖਾ ਦਿਓ ਨਾ। ਹਾਂ, ਦੇਖੋ। ਇਹ 'ਚ ਨਹੀਂ ਮਿਲੂਗਾ। ਨਹੀਂ, ਇਹ ਤਾਂ, ਉਹ ਤਾਂ ਬਹੁਤ ਮੋਟੇ, ਉਹਨਾਂ ਦਾ ਘੇਰਾ ਹੀ ਨਹੀਂ ਬਣਨਾ ਹੈ।
ਐਸੇ ਦਿਖਾਇਆ ਨਹੀਂ ਜੀ ਚੀਜ਼ ਨਹੀਂ।
ਇਹ 'ਚ ਨਾ ਮਿਲੂਗਾ ਲਵੈਂਡਰ?
ਥੋੜਾ ਡਾਰਕ ਵੀ ਚੱਲੋ ਉਹਦਾ।
ਡਿਜ਼ਾਈਨਰ ਦੇ ਵਿੱਚ ਇੱਕ ਆਹ ਚੀਜ਼ ਹੈਗੀ ਇਦਾਂ ਕੁਛ ਅਲੱਗ ਦੁਪੱਟਾ, ਜਿੱਦਾਂ ਨਾ ਗੋਗੋ ਬਰਾਸੋ ਦਾ ਦੁਪੱਟਾ ਇਹਦਾ ਇਦਾਂ। ਜੇ ਇਦਾਂ ਦਾ ਲਾਈਕ ਕਰਦੇ ਚੀਜ਼ ਥੋੜੀ ਡਿਫਰੈਂਟ ਆ, ਬਣ ਜਾਊਗਾ ਸੂਟ ਉਹਨਾਂ ਦਾ ਈਜ਼ੀਲੀ।
ਓਕੇ, ਉਹ ਜਿਹੜੀ ਅੱਗੇ ਕੀਤੀ ਹੁੰਦੀ ਸੀ ਨਾ ਉੱਪਰੋਂ।
ਹਾਂਜੀ, ਗੋਗੋ ਬਰਾਸੋ ਜੀ।
ਪਹਿਲਾਂ ਬਹੁਤ ਹੁੰਦੇ ਸੀ ਇਹਦੇ ਨਾਲ ਦੇ।
ਹਾਂਜੀ,
ਉਹ ਦਿਖਾਓ ਭਾਜੀ, ਨੀਚੇ ਪਿੰਕ ਜਿਹਾ ਨਾ ਜਿਹੜਾ ਆਹ ਇਸ ਤੋਂ ਉੱਪਰ ਵਾਲਾ ਹਾਂ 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 ਦਿਖਾ।
ਪ੍ਰਿੰਟ ਹੈ ਜੀ,
ਸਲਵਾਰ ਮੈਚਿੰਗ ਹੈ ਨਾ?
ਪਲੇਨ।
ਪਲੇਨ।
ਪਲੇਨ ਸਲਵਾਰ ਮਿਲੇਗੀ।
ਇਹ ਕਿਹੜਾ ਸਟੱਫ ਆ?
ਹਾਂਜੀ,
ਸਲਵਾਰ ਦਾ ਸਟੱਫ ਕਿਹੜਾ ਹੈ? ਇਹ ਤਾਂ ਪੂਰੀ ਤਰ੍ਹਾਂ ਦਾ ਲੱਗਦਾ।
ਇਹ ਸ਼ਾਈਨਰ ਕਾਟਨ ਹੈ ਜੀ।
ਇਹ ਮਹਿੰਦੀ ਕਲਰ ਜਿਹੜਾ ਇੱਕ ਪਿਆ ਹੋਇਆ।
ਹਾਂ, ਇਹ ਤੁਸੀਂ ਪਾਸੇ ਤੋਂ ਉਹਨਾਂ ਦੇ ਪਾਉਂਦਾ ਨਹੀਂ ਹੋਣਾ।
ਨਹੀਂ, ਡਾਰਕ ਜਾਂ ਨੈਕ ਨੂੰ ਕੱਢਿਆ ਘੇਰਾ ਛੋਟਾ।
ਇਹ ਘੇਰਾ ਜੀ ਦਾ ਡਿਜ਼ਾਈਨ ਛੋਟਾ ਜਿਹਾ।
ਅੱਛਾ, ਇਦਾਂ ਹੀ ਆ ਸਟੱਫ। ਉਹ ਇਹ ਉਹ ਕੱਪੜਾ ਨਹੀਂ ਗਾ, ਉਹ ਵਾਲਾ ਦੂਜਾ ਹੈ ਜਿਹੜਾ ਹੁੰਦਾ, ਕਿਹੜਾ ਉਹਨੂੰ ਕਹਿੰਦੇ ਆ।
ਇਹ ਸਾਰਾ ਖੱਡੀ ਦਾ ਨਾ ਕਾਟਨ ਸੀਡ ਹੈ ਜੀ ਸਾਰਾ। ਇਹ ਸਾਰਾ ਖੱਡੀ ਦੇ ਬਣਨਾ ਜੀ।
ਪਰ ਇਹ ਹੋਰ ਹੀ ਕਾਟਨ ਜੀ ਆ ਜਿਹੜੀ ਇਹ ਵਾਲੀ ਨਾ, ਪਹਿਲਾਂ ਨਹੀਂ ਸੀ ਇੱਦਾਂ ਦੇ।
ਹਾਂਜੀ ਹਾਂਜੀ, ਸ਼ਾਈਨਰ ਦੇ ਵਿੱਚ ਆਉਂਦੀ ਨਾ।
ਹੋਰ ਕਿੱਥੇ?
ਪਿਓਰ ਚਿਨੋਨ ਸ਼ਿਫੋਨ ਦੁਪੱਟਾ ਜੀ, ਫੋਰ ਸਾਈਡ ਤੇ। ਕਲਰ ਚ 3 ਤੋਂ 4 ਕਲਰ ਹੈਗੇ ਆ।
ਰੇਟ ਆ ਕਿੰਨਾ ਇਹਦਾ?
ਚਲੋ, ਤਿੰਨ ਕਲਰ, ਕਲਰ ਤਿੰਨੋਂ ਯੂਨੀਕ ਆ।
ਆ ਫਿਰੋਜ਼ੀ ਵੀ ਇਹਦੇ ਵਿੱਚ ਹੈ?
ਕਿਹੜਾ ਜੀ?
ਫਿਰੋਜ਼ੀ ਇੱਧਰ ਪਿਆ ਹੋਇਆ ਇੱਕ, ਇਹ ਉੱਪਰ ਵਾਲਾ ਇਹ ਤੋਂ ਤੇ
ਆ ਜੀ? ਨਹੀਂ ਨਹੀਂ, ਹੋਰ ਚੀਜ਼ ਇਹ ਪਿਓਰ ਪੱਟੇ ਦਾ ਕੰਮ ਹੋਣਾ।
ਦਿਖਾ ਦਿਓ ਕੋਈ ਨਾ,
ਹਾਂਜੀ,
ਪਹਿਲਾਂ ਪੁੱਛ ਲਓ, ਹੋਰ ਨਾ ਬਾਅਦ ਦਾਦੀ ਦਾ ਬਣੇ ਨਾ। ਇੱਕ ਮਿੰਟ ਹੀ ਰੱਖ ਦਿਓ, ਇੱਕ ਦੋ ਹੋਰ ਦੇ ਹੈ।
ਕਿੰਨੇ ਕੀ ਹਲਦੀ ਹੈ? ਕਿੰਨੇ ਕੀ ਹਲਦੀ ਹੈ?
ਕਾਫੀ ਜਲਦੀ ਹੈ। ਇਹ ਦੇਖੋ ਘੇਰਾ 28 ਹੋਊਗਾ, ਦੇਖਿਓ 28 ਤਿਆਰ ਆ ਘੇਰਾ 28 ਨਹੀਂ ਹੋਣਾ ਮੈਨੂੰ ਲੱਗਦਾ।
ਡਬਲ ਐਕਸਲ ਆ ਜਾਂਦਾ ਬਣ ਜਾਣਾ।
ਦੇਖ ਲਓ ਇੱਕ ਵਾਰੀ ਇੰਚੀ ਟੇਪ ਨਾ।
ਆ ਦੇਖੋ ਨਾ, ਇਸ ਸਾਈਡ ਤੋਂ ਨਾ ਇੰਨਾ ਨਾ ਹਲਕਾ ਜਿਹਾ ਪਲੇਨ ਹੋਣਾ, ਇੱਥੇ ਪਾਈਪਿੰਗ ਲੱਗ ਜਾਣੀ ਸਾਈਡ ਤੇ।
ਦੇਖ ਲਓ ਇੰਚ 28 ਹੋ ਜਾਊਗਾ ਤਿਆਰ।
ਹਾਂ,
ਨਹੀਂ ਭਾਜੀ, ਬਹੁਤ ਛੋਟਾ। 28 ਉਹਨਾਂ ਦਾ ਤਿਆਰ ਆ, 25 ਆ।
25 25।
28 ਵਾਲਾ ਕੋਈ ਲੱਭ ਲਓ ਹੈਗਾ ਤਾਂ। ਸਾਡੀ ਬੇਬੇ ਨੇ ਤਾਂ ਉੱਦਾਂ ਹੀ ਸਾਨੂੰ ਉਹ ਕਰ ਦੇਣਾ ਉਹਨਾਂ ਦਾ।
ਉਹ ਫਿਰ ਇਹ ਚੀਜ਼ਾਂ ਹੋਣੀ ਰਾਮ ਟੈਕਸ ਦਾ ਇਹ 'ਚ ਜਿੰਨਾ ਮਰਜ਼ੀ ਡਬਲ ਟ੍ਰਿਪਲ ਐਕਸਲ ਜਿੱਦਾਂ ਮਰਜ਼ੀ ਈਜ਼ੀਲੀ ਬਣੂਗਾ।
ਉਹ ਫਿਰ ਰਾਮ ਟੈਕਸ 'ਚ ਮਿਲਣੀ ਤੁਹਾਨੂੰ।
ਆਹ ਦੇਖੋ, ਇਹਦਾ ਘੇਰਾ ਵੀ ਪਲੱਸ ਹੀ ਹੋਣਾ।
ਇਹਦਾ ਘੇਰੇ ਦਾ ਕੋਈ ਪ੍ਰੋਬਲਮ ਨਹੀਂ,
ਨਾ, ਇਹਦਾ ਘੇਰਾ ਵੱਡਾ ਵਾ।
ਕਿਉਂਕਿ ਨਾ ਕੱਪੜਾ ਹੀ ਵੱਧ ਹੁੰਦਾ ਹੀ ਰਾਮ ਟੈਕਸ ਵਾਲਾ ਦਾ।
ਆਹ ਦੇਖੋ, ਪੂਰਾ ਇੱਥੋਂ ਲੈ ਸਕਦੇ।
ਰਾਮਟੈਕਸ ਦਾ ਕੱਪੜਾ ਨਹੀਂ, ਰਾਮਟੈਕਸ।
ਲੋ ਜੀ, ਤੇ ਅਸੀਂ ਆ ਗਏ ਆ ਸ਼ਹਿਰੋਂ ਘਰ, ਤੇ ਮੇਰੇ ਜੈਂਪਰ ਨਾਲ ਦਾ ਮੈਨੂੰ ਕੱਪੜਾ ਨਹੀਂ ਲੱਭਾ ਨਾਲ ਮੈਚ ਕਰਦਾ ਕਲਰ। ਤੇ ਅਸੀਂ ਦਾਦੀ, ਮਨੀ ਦੀ ਦਾਦੀ ਲਈ ਸੂਟ ਲੈ ਕੇ ਆਏ ਆ, ਪਰ ਨਾ ਦੇਖਦੇ ਆ ਦਾਦੀ ਦਾ ਕੀ ਰਿਐਕਸ਼ਨ ਆ। ਪਰ ਮੰਮੀ ਨੂੰ ਇਹ ਨਹੀਂ ਦੱਸਣਾ ਇਹ ਤੇਰਾ ਸੂਟ ਆ, ਮੈਂ ਕਿਹੜਾ ਮੈਂ ਆਪਦੇ ਲਈ ਲੈ ਕੇ ਆਈ ਆ। ਤੇ ਦੇਖਦੇ ਆ ਮਨੀ ਦੀ ਦਾਦੀ ਕੀ ਕਹਿੰਦੀ ਆ। ਮੈਂ ਕਿਹਾ ਦਾਦੀ ਨੂੰ ਮੈਂ ਲੱਗਦਾ ਵੀ ਮੈਂ ਆਪਣੇ ਲਈ ਲੈ ਕੇ ਆਈ ਆ, ਤੇ ਦੇਖਦੇ ਆ ਕੀ ਕਹਿੰਦੀ ਆ। ਗੁੱਲੂ, ਹਾਂ ਗੁੱਲੂ, ਤੇਰੇ ਲਈ ਵੀ ਲੈ ਕੇ ਆਏ, ਬੋਨ ਲੈ ਕੇ ਆਏ ਤੇਰੇ ਲਈ, ਬੋਨ ਲੈ ਕੇ ਆਉਂਦੀ ਤੇਰੇ ਲਈ। ਤੇਰੀ ਬੋਨਸ ਖਤਮ ਸੀ ਨਾ, ਇਸ ਕਰਕੇ ਬੋਨਸ ਲੈ ਕੇ ਆਏ ਤੇਰੇ ਲਈ। ਪ੍ਰੇਮ ਦੇ ਲੈ ਕੇ ਆਏ, ਪ੍ਰੇਮ ਸੇ। ਖੋਲ ਤਾਂ, ਇਹ ਚ ਗ੍ਰੇ ਰੰਗ ਆ ਹੋਰ, ਖੋਲ ਤਾਂ ਲਓ। ਗ੍ਰੇ ਰੰਗ ਆ ਹੋਰ ਇਹਦੇ ਵਿੱਚ, ਤੇ ਇੱਕ ਹਰਾ ਜਿਹਾ ਸੀਗਾ।
ਰੰਗ ਤੇ ਆਹ ਹੀ ਸੋਹਣਾ ਆ। ਇਹ ਕੋਈ 6000 ਦਾ ਆਉਂਦਾ।
ਕਿੰਨੇ ਦਾ?
6।
6000 ਦਾ ਨਾ ਇਹ ਆ ਗਿਆ। ਉਹ ਤਾਂ ਸ਼ਿਮਰ ਹੁੰਦੀ ਆ। ਆਹ ਫੱਟਾ ਲੈ ਕੇ ਆਉਂਦਾ ਮੈਂ ਆਪਦੀ ਮਸ਼ੀਨ ਲਈ 500 ਦਾ, 500 ਦਾ ਦਿੱਤਾ। ਖੋਲ ਕੇ ਸਾਰਾ ਦੇਖ ਲਓ।
ਨਹੀਂ, ਕਲਰ ਨੇ ਵੀ ਕੋਈ ਮਾੜਾ ਨਹੀਂ, ਗੂੜਾ ਆ ਰੰਗ।
ਤੁਹਾਡਾ ਲਿਆਂਦਾ ਵਾ, ਦੇਖ ਲਓ। ਸਹੀ ਆ। ਇਹ ਰੰਗ ਹੈ ਵੀ ਨਹੀਂ ਸੀ ਇਹ ਵਾਲਾ। ਜਿਆਦੇ ਬੁੜੀਆਂ ਦੇ ਰੰਗ ਗ੍ਰੇ ਹੀ ਰੱਖੇ ਹੋਏ ਉਹਨਾਂ ਨੇ। ਗ੍ਰੇ ਅੱਗੇ ਵੀ ਉਹ ਪਿਆ ਇੱਕ।
ਸਲਵਾਰ
ਇੱਕ ਸਾਰ ਹੀ ਆ ਸਾਰਾ, ਆਲ ਓਵਰ ਹੀ ਆ।
ਏਦਾਂ ਦੇ ਅੱਗੇ ਲੇਡੀ ਮੈਂਟਨ ਹੁੰਦੇ ਸੀ ਪਿਛਲੇ।
ਸਾਰਾ ਇੱਕ ਸਾਰ ਹੀ ਆ। ਚੁੰਨੀ ਦੇਖ ਲਓ ਖੋਲ ਕੇ।
ਚੁੰਨੀ ਬਾਹਰ, ਵਿੱਚੋਂ ਤਾਂ ਕੁਛ ਨਹੀਂ ਹੋਣਾ ਚੁੰਨੀ ਦੇ, ਬਾਹਰ ਹੀ ਆ।
ਉਹ ਕੱਪੜਾ ਵਧੀਆ ਚ ਆ ਨਾ, ਜੇ ਚੁੰਨੀ ਚ ਕੱਢਿਆ ਓਨਾ ਹੀ ਮਹਿੰਗਾ ਫੇਰ ਹੋ ਜਾਣਾ। ਉਹ ਫੇਰ ਵਿਆਹ ਵਿਊਹ ਲਈ ਫਾਇਦਾ ਉਦਾਂ ਦਾ ਲੈਣ ਨਹੀਂ। ਸਹੀ ਆ।
ਸਹੀ ਆ।
ਸੋਹਣਾ ਵਾ ਸੂਟ ਵੀ।
ਆਹੋ, ਨਹੀਂ, ਸੋਹਣਾ ਆ।
ਕੱਪੜਾ ਬਹੁਤ ਸੋਹਣਾ ਵਾ।
ਇਹਨੂੰ ਵੀ ਉਹ ਲੱਗਣਾ ਹੋਣਾ ਕੱਪੜਾ ਹੀ।
ਲਾਈਨਿੰਗ ਤਾਂ ਲੱਗਣੀ ਲੱਗਣੀ ਆ। ਲਾਈਨਿੰਗ ਤਾਂ ਸਿਆਲਾਂ ਵਾਲੇ ਕੱਪੜੇ ਨੂੰ ਜ਼ਰੂਰੀ ਆ, ਜਿੱਦਾਂ ਦਾ ਮਰਜ਼ੀ ਹੋਵੇ। ਇਹਨੂੰ ਤਾਂ ਲੱਗਣੀ ਲੱਗਣੀ ਆ। ਮੈਨੂੰ ਸੋਹਣਾ ਲੱਗਾ ਪਿਆਜੀ ਜਿਹਾ ਕਲਰ।
ਹਾਂ, ਬੜੀ ਗਰਮੀ ਬਈ ਬਾਹਰ।
ਬਹੁਤ ਗਰਮੀ ਅੱਜ ਤੇ।
ਮੌਸਮ ਬਦਲਣਾ ਚਾਹੀਦਾ, ਉਨੀ ਗਰਮੀ। ਕੱਢੇ ਹੋਏ ਸੀਗੇ ਉਹਨਾਂ ਦੇ ਜੈਂਪਰਾਂ ਦੇ ਘੇਰੇ ਹੀ ਨਹੀਂ ਤੁਹਾਡੇ ਆਉਣੇ ਸੀ। ਉਹ 25 ਇੰਚ ਘੇਰਾ 28 ਤਿਆਰ ਆ ਤੁਹਾਡਾ। ਉਹ ਜਲੰਧਰੋਂ ਹੀ ਮਿਲਣਾ ਉੱਥੋਂ, ਇੱਥੋਂ ਨਹੀਂ ਮਿਲਣਾ।
ਇਹਦਾ ਵੀ ਆ ਘੇਰਾ ਆ।
ਇਹਦੇ ਤੇ ਉੱਦਾਂ ਪੱਟੀ ਆ ਤੇ ਜੇ ਆ ਗਈ ਪੂਰੀ ਠੀਕ, ਨਹੀਂ ਇਹ ਆ ਜਾਣੀ ਪੂਰੀ, 28 ਹੈਗੀ ਆ।
ਨਹੀਂ, ਸੋਹਣਾ ਜਿਹਾ ਚਮਕਦਾ ਯਾਰ ਇਹ ਤਾਂ ਫੁੱਲ ਜਿਹੜੇ ਵਿੱਚ।
ਇਹ ਤੇ ਉੱਤੇ ਪੈ ਪੂ ਜਾਣਾ, ਜਿੱਦਾਂ ਚੁੰਨੀ ਚੰਨੀ ਚੜਾਉਣਾ ਹੈ ਕੁਛ ਵੀ ਇੱਦਾਂ, ਇੱਕ ਦਿਨ ਪਹਿਲਾਂ ਵੀ ਜਾਣਾ ਹੋਵੇ। ਉਹ ਗ੍ਰੇ ਕੱਢਿਆ ਹੋਇਆ, ਇਹ ਕੱਢਿਆ ਨਹੀਂ ਪਰ ਕੱਪੜਾ ਹੀ ਬਹੁਤ ਮਹਿੰਗਾ ਵਾ ਇਹੋ। ਕੱਲਾ ਕੱਪੜਾ ਹੀ ਕਿੰਨੇ ਰੁਪਏ ਮੀਟਰ ਆਉਂਦਾ ਹੈ।
ਬਸ ਹੋਰ ਨਾ ਲਿਆਈ ਮੇਰੇ ਲਈ, ਇੱਕੋ ਹੀ ਹੋਰ ਲੈਣਾ ਜੇ ਲਿਆ ਤਾਂ।
ਵਿਆਹ ਲਈ ਤਾਂ ਚਾਹੀਦਾ ਹੀ ਆ।
ਇੱਕੋ ਇੱਕੋ ਹੀ ਲੈਣਾ ਵਿਆਹ ਲਈ।
ਦੋ ਹੋਰ ਵਿਆਹ ਵਾ, ਚੁੰਨੀ ਚੜਾਵਾ, ਸਗਨ ਆ।
ਉਹਦੇ ਤੇ ਜਿਹੜੇ ਰੱਖੇ ਆ ਕੱਢ ਕੇ।
ਉਹ ਤਾਂ ਦੋ ਹੀ ਆ, ਭੋਗ ਭੋਗ ਤੇ
ਆਹੋ ਬਸ ਪਾ ਲੈਣਾ ਮੈਂ, ਕੁਛ ਨਹੀਂ ਹੁੰਦਾ ਇੰਨੇ ਨੀ।
ਨਾ।
ਫਿਰ ਆਪਣੇ ਕਿਹੜਾ ਪ੍ਰੋਗਰਾਮ ਆਉਂਦੇ ਰਹਿੰਦੇ, ਕਿੱਥੇ ਪਾ ਕੇ ਜਾਣਾ ਮੈਂ?
ਨਹੀਂ, ਸਹੀ ਆ, ਦੋ ਤਿੰਨ ਹੋਰ ਤਾਂ ਲਿਆਉਣੇ ਪੈਣੇ ਆ।
ਦੋ ਤਿੰਨ ਨਹੀਂ, ਬਾਹਲੀ ਗੱਲ ਆ ਇੱਕ ਬਸ। ਦੂਜੇ ਹੈਂ?
ਇੱਕ ਨਹੀਂ, ਇੱਕ ਨਹੀਂ, ਦੋ ਤਿੰਨ ਤਾਂ ਚਾਹੀਦੇ ਹੀ ਆ। ਤਿੰਨ ਹੋ ਗਏ, ਦੋ ਹੋਰ ਲਿਆਉਂਗੀ, ਦੋ ਤਿੰਨ।
ਨਹੀਂ ਨਹੀਂ, ਦੋ, ਆਹੋ ਦੋ ਹੋ ਗਏ, ਇੱਕ ਆ ਹੋ ਗਿਆ,
ਇੱਥੇ ਰੱਖ ਦੇ, ਸਹੀ ਆ ਬਸ ਆ। ਉਹ ਜਿਹੜੇ ਦੋ ਲਿਆਉਣੇ ਉਹ ਨਾਲ ਲੈ ਜਾਊਂਗੀ ਤੇ ਆਪਦੀ ਪਸੰਦ ਦੇ ਲੈ ਲਿਓ। ਇਹ ਤਾਂ ਮੈਨੂੰ ਕਲਰ ਹੈ ਵੀ ਨਹੀਂ, ਮੈਂ ਤਾਂ ਲੈ ਆਉਂਦਾ। 3100 ਦਾ ਦਿੱਤਾ ਇਹੋ।
ਤਿੰਨ ਇਹੋ ਹੈਗਾ ਆ, ਇਹ ਤਿੰਨ ਸੂਟ ਹੋ ਗਏ ਮੇਰੇ ਕੋਲ ਐਨ ਅਲੱਗ। ਆਪਣੇ ਪ੍ਰੋਗਰਾਮ ਨਹੀਂ ਇੰਨੇ ਆਉਂਦੇ ਰਹਿੰਦੇ, ਬਰਾਤ ਤੇ ਪਾਉਣ ਨੂੰ ਲੈਣਾ ਬਸ।
ਉਹ ਤਾਂ ਮੈਂ ਲੈਣਾ ਹੀ ਆ ਬਰਾਤ ਲਈ ਤਾਂ।
ਆਹੋ, ਇਹ ਤਾਂ ਇਦਾਂ ਹੁੰਦੀ ਵੀ ਆਪਣੇ ਪ੍ਰੋਗਰਾਮ ਆਉਂਦੇ ਰਹਿੰਦੇ ਆ, ਜਿੰਨਾ ਮਹਿੰਗਾ ਲਵਾਂਗੇ ਓਨਾ ਹੀ ਇਹ ਠੱਪ ਕੇ ਰੱਖਣੇ ਪੈਂਦੇ ਆ।
ਨਹੀਂ, ਆਹ ਤਾਂ ਸਹੀ ਆ, 3100 ਚ ਕੋਈ ਮਾੜਾ ਨਹੀਂ।
ਆਹੋ।
ਨਾਲੇ ਉੱਦਾਂ ਵੀ ਪੈ ਜਾਂਦਾ ਅੱਗੇ ਪਿੱਛੋਂ ਵੀ।
ਹਾਂ ਬਸ।
ਇਹ ਮੈਂ ਫੱਟਾ 500 ਦਾ ਲੈ ਕੇ ਆਉਂਦਾ। ਕੱਪੜਾ ਸੀ ਨਹੀਂ ਸੀ ਹੁੰਦਾ, ਚੁੰਨੀ ਚੰਨੀ ਨੂੰ ਲੈਸ ਲਾਉਣੀ ਸੀ, ਉਹ ਵਿੱਚੋਂ ਖਿੱਚੀ ਜਾਂਦੀ ਸੀਗੀ ਲੈਸ। ਤੇ ਦੇਖ ਲਿਆ ਜੀ ਮਨੀ ਦੀ ਦਾਦੀ ਦਾ ਰਿਐਕਸ਼ਨ। ਮਤਲਬ ਕਿ ਜਿੰਨਾ ਮਰਜ਼ੀ ਉਹ ਹੋਵੇ, ਮਤਲਬ ਕਿ ਨਵਾਂ ਕੱਪੜਾ ਲਿਆ ਕੇ ਦੇਣਾ ਜਾਂ ਕੁਛ ਵੀ, ਪਰ ਉਹ ਹੁੰਦਾ ਹੀ ਆ ਪੁਰਾਣੇ ਬੁੜਿਆਂ ਨੂੰ ਵੀ ਸਾਡੇ ਮੁੰਡੇ ਦੀ ਕਮਾਈ ਆ, ਵੀ ਅਸੀਂ ਜ਼ਿਆਦਾ ਮਹਿੰਗੇ ਕੱਪੜੇ ਨਹੀਂ ਲੈਣੇ। ਸਾਡੀ ਮੰਮੀ ਨੂੰ ਤਾਂ ਇੱਦਾਂ ਹੀ ਹੁੰਦਾ ਕਿ ਇਕੱਲਾ ਪੁੱਤ ਮੇਰਾ ਕਮਾਉਣ ਵਾਲਾ ਅਤੇ ਮੈਂ ਕੱਪੜੇ ਜਿਹੜੇ ਉਹ ਜ਼ਿਆਦਾ ਮਹਿੰਗੇ ਨਹੀਂ ਲੈਣੇ। ਮੈਂ ਵੀ ਲੈਣਾ ਵੀ ਜ਼ਿਆਦਾ ਮਹਿੰਗੇ ਨਹੀਂ ਲੈਣੇ, ਤਾਂ ਕਰਕੇ। ਹਜੇ ਸਾਡਾ ਬਾਪੂ ਦੇਖਿਓ, ਜਦੋਂ ਅਸੀਂ ਬਾਪੂ ਨੂੰ ਲਿਆ ਕੇ ਦੇਣੇ ਨਾ ਪਜਾਮੇ, ਕੁੜਤੇ ਪਜਾਮੇ ਜਾਂ ਕੁਛ ਹੋਰ, ਜੇ ਅਸੀਂ ਕਹਿ ਤਾ ਕੋਟ ਪੈਂਟ ਸਮਾ ਲਓ, ਬਾਪੂ ਨੇ ਆਪਣੇ ਦੁਆਲੇ ਹੋ ਜਾਣਾ। ਬਾਪੂ ਨੇ ਕਹਿਣਾ ਉੱਥੇ ਮੇਰਾ ਵਿਆਹ ਰੱਖਿਆ ਹੋਇਆ, ਮੈਂ ਨਹੀਂ ਕੱਪੜੇ ਬਣਾਉਣੇ। ਮੈਂ ਕਿਹਾ ਠੀਕ ਆ, ਜਿਹੜੇ ਪੁਰਾਣੇ ਹੈਗੇ ਮੈਂ ਉਹੀ ਪਾ ਲੈਣੇ ਆ। ਇੱਦਾਂ ਦਾ ਸਾਡਾ ਬਾਪੂ।
ਤੇ ਤੁਸੀਂ ਵੀ ਦੱਸਿਓ ਤੁਹਾਨੂੰ ਕਿੱਦਾਂ ਦਾ ਸੂਟ ਲੱਗਾ। ਸਿੰਪਲ ਸਿੰਪਲ, ਬਟ ਕੱਪੜੇ ਦਾ ਮੈਨੂੰ ਨਾਂ ਚੇਤਾ ਭੁੱਲ ਗਿਆ। ਇਹ ਕੱਪੜਾ ਥੋੜਾ ਸਿਲਕ ਵਿੱਚ ਆਇਆ, ਉਹ ਸਿਲਕ ਚ ਆਇਆ ਕਿ ਪਤਾ ਨਹੀਂ ਕਿਹੜੀ ਸਿਲਕ ਉਹ ਕਹਿੰਦਾ ਸੀ, ਉਹ ਚ ਆਇਆ ਕੱਪੜਾ। ਹਾਂ, ਸਿਲਕ ਦੇ ਵਿੱਚ ਆ ਇਹੋ ਤੇ ਪ੍ਰਿੰਟ ਆ ਜਿੱਦਾਂ ਹਾਈਲਾਈਟ ਕੀਤਾ ਹੋਇਆ।
ਦੇ ਤੇ ਤਿਲਕਣਾ ਜਿਹਾ ਆ।
ਇੱਧਰੋਂ ਸਹੀ ਵੀਡੀਓ ਬਣਦੀ ਆ। ਹਾਈਲਾਈਟ ਕੀਤਾ ਹੋਇਆ ਜਿੱਦਾਂ ਸਿਲਕ ਜਿਹੀ ਆ, ਹਾਈਲਾਈਟ ਕਰਕੇ ਤਾਂ ਕਰਕੇ ਦਿੱਤਾ ਮਹਿੰਗਾ ਕੱਪੜੇ।
ਤੇ ਆਕੜੀ ਜਿਹੀ ਹੁੰਦੀ ਹੈ ਕਿ?
ਆਕੜੀ ਨਹੀਂ, ਇਹ ਸੌਫਟ ਆ ਨਾ।
ਹਾਂ।
ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਆ। ਖਤਮ ਹੋਈਆਂ ਨਾ ਬੋਨ ਕਿੰਨੇ ਦਿਨ ਦੀਆਂ।
ਤੇ ਆ ਪੱਖਾ ਵੀ ਨਹੀਂ ਚਲਾਇਆ ਆਪਾਂ ਕੋਈ, ਇੱਥੇ ਗਰਮੀ ਹੋਣੀ ਹੈ।
ਖਾ ਲਾ ਬੋਨ ਪੱਗੂ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਆ ਅੱਜ ਦੇ ਵਲੌਗ the and. ਜਿਨ੍ਹਾਂ ਨੂੰ ਸਾਡੇ ਵਲੌਗ ਵਧੀਆ ਲੱਗਦੇ, ਬੇਬੇ ਤੂੰ ਹੀ ਕਹਦੇ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਕੀ ਕਰ ਦੋ?
ਸਬਸਕ੍ਰਾਈਬ ਕਰ ਦਿਓ।
ਆਹੋ, ਆਹ ਕਰ।
ਸਬਸਕ੍ਰਾਈਬ ਕਰ ਦਿਓ।
ਬਸ ਕਰ ਦੋ।
ਬਾਏ ਬਾਏ ਜੀ ਸਾਰਿਆਂ ਨੂੰ।
ਬਾਏ ਬਾਏ।